ਪਿਆਰੇ ਵਿਦਿਆਰਥੀਓ, ਅੱਜ ਸਵੇਰੇ ਇੱਕ ਆਦਮੀ ਮੈਨੂੰ ਮਿਲਿਆ। ਉਸਨੇ ਮੈਨੂੰ ਕਿਹਾ, ਪ੍ਰਧਾਨ ਜੀ, ਤੁਹਾਡੀ ਬੋਲੀ ਬਹੁਤ ਗਲਤ ਹੈ। ਮੈਂ ਗੱਲ ਸੁਣੀ, ਦੋ ਘੰਟੇ ਸੋਚਦਾ ਰਿਹਾ। ਦੋ ਘੰਟੇ ਬਾਅਦ ਉਹ ਬੰਦਾ ਮੈਨੂੰ ਦੁਬਾਰਾ ਮਿਲਿਆ। ਜਦੋਂ ਦੁਬਾਰਾ ਮਿਲਿਆ ਤਾਂ ਮੈਂ ਕਿਹਾ ਮੈਂ ਕਿਹਾ ਸਰ, ਮੈਨੂੰ ਦੱਸੋ ਮੇਰੀ ਬੋਲੀ ਕਿੱਥੇ ਗਲਤ ਹੈ? ਮੈਂ ਤੁਹਾਨੂੰ ਕੋਈ ਮਾੜਾ ਚੰਗਾ ਸ਼ਬਦ ਬੋਲਿਆ ਹੋਵੇ ਤਾਂ ਮਾਫੀ ਚਾਹੁੰਦਾ ਹਾਂ। ਉਹ ਕਹਿੰਦਾ, ਜੀ ਤੁਸੀਂ ਮੈਨੂੰ ਕੁਛ ਨਹੀਂ ਬੋਲਿਆ, ਤੁਸੀਂ ਮੈਨੂੰ ਹਮੇਸ਼ਾ ਵਧੀਆ ਹੀ ਬੋਲਦੇ ਹੋ। ਅਤੇ ਉਹਨਾਂ ਨੇ ਮੈਨੂੰ ਦੋ ਚਾਰ ਗੱਲਾਂ ਦੱਸੀਆਂ ਅਤੇ ਮੈਂ ਉਹਨਾਂ ਦੀ ਗੱਲ ਤੋਂ ਸਮਝ ਗਿਆ ਕਿ ਉਹ ਕਹਿਣਾ ਚਾਹੁੰਦੇ ਨੇ ਕਿ ਮੇਰਾ ਪੰਜਾਬੀ ਉਚਾਰਨ ਸ਼ੁੱਧ ਨਹੀਂ ਹੈ। ਪਿਆਰੇ ਵਿਦਿਆਰਥੀਓ, ਆਪਾਂ ਇੱਕ ਲੜੀਵਾਰ ਸ਼ੁਰੂ ਕਰਦੇ ਹਾਂ। ਉਹਦੇ ਵਿੱਚ ਮੈਂ ਵੀ ਵਿਦਿਆਰਥੀ ਹਾਂ ਅਤੇ ਤੁਸੀਂ ਵੀ ਵਿਦਿਆਰਥੀ ਹੋ। ਅਤੇ ਲੜੀਵਾਰ ਦੇ ਵਿੱਚ ਪਹਿਲਾਂ ਅਸੀਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਕਿੱਥੇ ਕਿੱਥੇ ਗਲਤ ਬੋਲਦੇ ਹਾਂ। ਉਸ ਤੋਂ ਬਾਅਦ ਫਿਰ ਅਸੀਂ ਵਿਦਵਾਨਾਂ ਦੀ ਸੰਗਤ ਕਰਾਂਗੇ ਜੋ ਸਾਡਾ ਉਚਾਰਨ ਸ਼ੁੱਧ ਕਰਵਾ ਸਕਣ। ਅਤੇ ਅੱਜ ਤੋਂ ਇਹ ਲੜੀਵਾਰ ਸ਼ੁਰੂ ਕਰ ਰਹੇ ਹਾਂ, ਮੈਨੂੰ ਇੱਕ ਬੰਦਾ ਮਿਲਿਆ ਪੰਜਾਬੀ ਉਚਾਰਨ ਦੇ ਨਾਲ। ਮੈਨੂੰ ਉਮੀਦ ਹੈ ਤੁਸੀਂ ਵੀ ਆਪਣਾ ਉਚਾਰਨ ਸ਼ੁੱਧ ਕਰਨ ਦੇ ਵਿੱਚ ਕਾਮਯਾਬ ਹੋਵੋਗੇ। ਇੰਨਾ ਕਹਿੰਦਾ ਬਹੁਤ ਬਹੁਤ ਧੰਨਵਾਦ। ਮੈਨੂੰ ਉਮੀਦ ਹੈ ਤੁਸੀਂ ਇਸ ਲੜੀਵਾਰ ਤੋਂ ਲਾਭ ਉਠਾ ਸਕੋਗੇ।